ਸਰ, ਕੀ ਨਾਮ ਆਪਣਾ ਜੀ?
ਮੇਰਾ ਨਾਮ ਭੁੱਲਾ ਜੀ, ਭੁੱਲਾ ਜੁਐਲਰ।
ਕਾਹਦਾ ਕਾਰੋਬਾਰ ਹੈ ਹਾਜੀਪੁਰ ਚ?
ਮੇਰਾ ਜੁਐਲਰੀ ਦਾ ਜੀ।
ਗਰਮੀ ਤਾਂ ਵੱਧ ਰਹੀ ਹੈ ਤੇ ਬਾਕੀ ਕੰਮ ਕਿੱਦਾਂ ਚੱਲ ਰਿਹਾ ਗਰਮੀ 'ਚ?
ਕੰਮਕਾਰ ਹੈ ਨਹੀਂ ਜੀ, ਬੰਦੇ ਬਾਜ਼ਾਰ ਦੇ ਵਿੱਚ ਗਾਹਕ ਆ ਹੀ ਨਹੀਂ ਰਿਹਾ ਬਿਲਕੁਲ ਹੀ। ਇੰਨੀ ਕੁ ਪ੍ਰਚੰਡ ਗਰਮੀ ਪੈ ਰਹੀ ਹੈ। ਨਹੀਂ ਤਾਂ ਪਹਿਲੇ ਚਹਿਲ ਪਹਿਲ ਸੀਗੀ ਤੇ ਗਾਹਕ ਸੀਗਾ ਜੀ, ਹੁਣ ਤਾਂ ਬਿਲਕੁਲ ਹੀ ਬੁਰਾ ਹਾਲ ਹੈ। ਗਾਹਕ ਦਾ ਮੂੰਹ ਦੇਖਣ ਨੂੰ ਤਰਸ ਜਾਈਦਾ। ਸਵੇਰੇ ਆਈਦਾ, ਸ਼ਾਮ ਨੂੰ ਚੱਲ ਜੀਦਾ। ਸਵੇਰੇ ਸ਼ਾਮ ਹੈ ਕੋਈ ਤੁੱਕਾ ਲੱਗ ਜਾਏ ਤਾਂ ਗਾਹਕ ਆ ਜੇ, ਵਰਨਾ ਕੰਮ ਹੈ ਨਹੀਂ ਬਾਜ਼ਾਰ 'ਚ ਜੀ। ਇਹ ਤਾਂ ਹੁਣ ਮਹਾਰਾਜ ਜੀ ਕਰਕੇ ਬਰਖਾ ਬੁਰਖਾ ਪਏਗੀ ਤਾਂ ਫੇਰ ਹੀ ਜਾ ਕੇ ਕਿਤੇ ਰੌਣਕਾਂ ਚਹਿਲ ਪਹਿਲ ਹੋਣੀ।
ਹਾਂਜੀ, ਕੀ ਨਾਮ ਤੁਹਾਡਾ ਜੀ?
ਸੁਨੀਲ ਕੁਮਾਰ ਸ਼ਰਮਾ ਜੀ।
ਇਹ ਕਾਰੋਬਾਰ ਕਿਵੇਂ ਚੱਲ ਰਿਹਾ?
ਬਹੁਤ ਬੁਰਾ ਹਾਲ ਹੈ ਜੀ, ਗਰਮੀ ਦੇ ਵਿੱਚ ਬਹੁਤ ਬੁਰਾ ਕਾਰੋਬਾਰ ਨਹੀਂ ਚੱਲ ਰਿਹਾ। ਅੱਜ ਕੱਲ੍ਹ ਲੋਕੀ ਚਾਹ ਵੀ ਗਰਮੀ 'ਚ ਬਹੁਤ ਘੱਟ ਪੀਂਦੇ ਆ। ਕਿ ਅਸੀਂ ਇਹ ਕਹਿੰਦੇ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਵਰਖਾ ਪਵੇ। ਦਿਆਲੂ ਸਾਹਿਬ ਭਗਵਾਨ ਦੀ ਇੰਨੀ ਕਿਰਪਾ ਹੋਣੀ ਹੈ ਤੇ ਵਰਖਾ ਅੱਤ ਦੀ ਪੂਰੀ ਹੋਣੀ ਹੈ ਜੀ। ਤੇ
ਬਾਕੀ ਵਰਖਾ ਪਊਗੀ ਤਾਂ ਲੋਕ ਫਿਰ ਕਾਰੋਬਾਰ ਚੱਲਣਗੇ, ਲੋਕੀ ਬਾਜ਼ਾਰਾਂ 'ਚ ਆਉਣਗੇ।
ਹਾਂ, ਬਿਲਕੁਲ ਆਣਗੇ ਜੀ।
ਬਾਕੀ ਹੁਣ ਇਹ ਕੀ ਕਹਿਣਾ ਚਾਹੁੰਦੇ ਹੋ, ਅੱਤ ਦੀ ਗਰਮੀ ਵਿੱਚ ਕਾਰੋਬਾਰ ਠੱਪ ਹੈ ਜੀ, ਹੈ ਜੀ।
ਠੱਪ ਹੈ ਜੀ ਮਹਾਰਾਜ।
ਹਾਂਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਬਬਲੂ ਜੂਸ ਬਾਰ, ਹਾਜੀਪੁਰ ਤੋਂ।
ਇਹ ਕਾਰੋਬਾਰ ਕਿਵੇਂ ਚੱਲ ਰਿਹਾ ਗਰਮੀ
ਕਾਰੋਬਾਰ ਦੇਖੋ ਭਾਜੀ, ਸਵੇਰ ਦੇ ਆਏ ਦੇ ਆ, ਇੰਨੀ ਗਰਮੀ ਪੈ ਰਹੀ ਹੈ ਇੱਥੇ ਤੇ 42 43 ਟੈਂਪਰੇਚਰ ਹੋ ਰਿਹਾ ਹੁਣ ਇਸ ਵਕਤ, ਤੇ ਬਾਜ਼ਾਰ ਪੂਰਾ ਖਾਲੀ ਹੈ, ਕੋਈ ਗਾਹਕ ਨਹੀਂ ਹੈਗਾ ਤੇ ਇੱਦਾਂ ਹੀ ਬੈਠੇ ਪਏ ਆ। ਤੇ ਰੱਬ ਅੱਗੇ ਇਹੀ ਅਰਦਾਸ ਹੈ ਜੀ, ਬਸ ਛੇਤੀ ਛੇਤੀ ਬਾਰਿਸ਼ ਪਵੇ ਤੇ ਪਹਿਲੇ ਲੇਖਾਂ ਹਰਿਆਲੀ ਛਾਏ ਤੇ ਬਾਜ਼ਾਰਾਂ 'ਚ ਗਾਹਕ ਆਵੇ ਤੇ ਸਾਡੇ ਕੋਲ ਵੀ ਆਣ ਤੇ ਲੋਕਾਂ ਕੋਲ ਵੀ, ਦੁਕਾਨਾਂ ਤੇ ਵੀ ਜਾਣ ਲੋਕੀ, ਉਹਨਾਂ ਦੇ ਪੈਸੇ ਪੂਸੇ ਬਟੋਣ। ਹੈਂ, ਇਸ ਤਰ੍ਹਾਂ ਫਿਰ ਵਧੀਆ ਵਧੀਆ ਤਰੀਕੇ ਨਾਲ ਯਾਨੀ ਕਿ ਚੱਲੇ ਮਾਹੌਲ। ਸਿਰਫ ਅਰਦਾਸ ਹੈ ਬਾਬੇ ਅੱਗੇ ਤੇ ਬਾਰਿਸ਼ ਹੀ ਜ਼ਰੂਰੀ ਹੈ ਜੀ।
ਹਾਜੀਪੁਰ, ਫੋਟੋਗ੍ਰਾਫਰ ਗੁਰਦੀਪ ਸਟੂਡੀਓ ਹਾਜੀਪੁਰ। ਗਰਮੀ ਦੇ ਕਾਰਨ ਸਾਰਿਆਂ ਦੇ ਕਾਰੋਬਾਰ ਠੱਪ ਹੈ ਤੇ ਪ੍ਰਮਾਤਮਾ ਅੱਗੇ ਦੁਆ ਕਰਦੇ ਆ ਕਿ ਪ੍ਰਮਾਤਮਾ, ਬਾਰਿਸ਼ ਤੇ ਚਾਹੀਦੀ ਹੈ, ਪ੍ਰਮਾਤਮਾ ਨੇ ਸਾਰਿਆਂ ਦਾ ਸੋਚਣਾ ਹੈਗਾ ਤੇ ਪ੍ਰਮਾਤਮਾ ਅੱਗੇ ਫਰਿਆਦ ਕਰਦੇ ਆ ਕਿ ਬਾਰਿਸ਼ ਪਾਵੇ, ਸਾਰਿਆਂ ਨੂੰ ਗਰਮੀ ਤੋਂ ਰਾਹਤ ਮਿਲੇ ਤੇ ਦੁਕਾਨਦਾਰਾਂ ਕੋ, ਪਿੰਡਾਂ ਦੇ ਲੋਕ ਸਾਰੇ ਮਤਲਬ ਬਾਜ਼ਾਰਾਂ ਨੂੰ ਆਉਣ ਤੇ ਆਪੋ ਆਪਣੀ ਖਰੀਦਦਾਰੀ ਕਰਨ। ਪ੍ਰਮਾਤਮਾ ਅੱਗੇ ਇਹੀ ਦੁਆ ਕਰਦੇ ਹਾਂ।
ਹਾਂਜੀ, ਕੀ ਨਾਮ ਆਪਣਾ ਜੀ?
ਭਾਈ ਦੀਪਕ ਕੁਮਾਰ ਜੀ।
ਕਾਹਦਾ ਕਾਰੋਬਾਰ ਹੈ?
ਸਰ, ਸਬਜ਼ੀ ਦਾ ਜੀ, ਫਰੂਟ ਵੈਜੀਟੇਬਲ।
ਗਰਮੀ ਲੈ ਕੇ ਕਿੱਦਾਂ ਦੁਕਾਨ ਤੇ ਕਿੱਦਾਂ ਕੰਮ ਕਿੱਦਾਂ ਚੱਲ ਰਿਹਾ?
ਸਰ ਜੀ, ਬਿਲਕੁਲ ਠੱਪ ਹੈ ਜੀ ਪਿਆ। ਸਬਜ਼ੀਆਂ ਗਰਮੀ ਚੱਕਰ ਤੇ ਮਹਿੰਗੀਆਂ ਹੋ ਗਈਆਂ, ਕਾਰੋਬਾਰ ਬਿਲਕੁਲ ਠੱਪ ਹੈ। ਸਬਜ਼ੀ ਵੇਸਟ ਬੜੀ ਹੋ ਰਹੀ ਹੈ। ਅਸੀਂ ਤਾਂ ਕਹਿੰਦੇ ਜਲਦੀ ਤੋਂ ਜਲਦੀ ਮਾਨਸੂਨ ਆਵੇ ਤੇ ਥੋੜਾ ਵਿਕਰੀ ਦਾ ਸਾਡਾ ਯਾਨੀ ਕਿ ਵਾਧਾ ਹੋਵੇ।
ਬਾਕੀ ਗਰਮੀ 'ਚ ਸਬਜ਼ੀ ਵੀ ਖਰਾਬ ਹੋਈ ਜਾ ਰਹੀ ਨਾ।
ਸਰ ਜੀ, ਬਹੁਤ ਜ਼ਿਆਦਾ, ਬਹੁਤ ਮਹਿੰਗਾਈ ਵੀ ਬਹੁਤ ਵੱਧ ਗਈ ਹੈ, ਸਬਜ਼ੀਆਂ ਬਹੁਤ ਮਹਿੰਗੀਆਂ।
ਜੇ ਸਬਜ਼ੀ ਖਰਾਬ ਹੋ ਗਈ ਤਾਂ ਘਾਟਾ ਵੀ ਕਾਫੀ ਪੈਂਦਾ।
ਹਾਂਜੀ, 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 ਬਹੁਤ ਘਾਟੇ ਜਾ ਰਹੇ ਹੈ।
ਕੀ ਨਾਮ ਆਪਣਾ ਜੀ?
ਪ੍ਰਿਤਪਾਲ ਸਿੰਘ ਜੀ।
ਇਹ ਗਰਮੀ ਨੂੰ ਲੈ ਕੇ ਕਿੱਦਾਂ ਕਾਰੋਬਾਰ ਕਿੱਦਾਂ ਚੱਲਦਾ, ਦੁਕਾਨਦਾਰ ਦੇ ਗਾਹਕ ਕਿੱਦਾਂ ਆ ਰਹੇ ਆ?
ਕਾਰੋਬਾਰ ਠੱਪ ਪਿਆ ਜੀ ਇਸ ਲਈ ਗਰਮੀ ਬਹੁਤ ਹੈ ਤੇ ਗਾਹਕ ਨਿਕਲਦਾ ਨਹੀਂ ਪਿਆ। ਪਹਿਲਾਂ ਕਾਰੋਬਾਰ ਠੀਕ ਸੀਗਾ, ਹੁਣ ਗਰਮੀ ਕਰਕੇ ਕਾਰੋਬਾਰ ਹੈ ਨਹੀਂ, ਬਹੁਤ ਮੰਦੇ ਚੱਲਦੇ ਪਏ ਹੈ।
ਕਿਉਂਕਿ ਪਹਿਲੇ ਤਰ੍ਹਾਂ ਹੁਣ ਬਾਜ਼ਾਰ 'ਚ ਰੌਣਕਾਂ ਨਹੀਂ ਹੈ, ਕਾਰੋਬਾਰ ਨਹੀਂ ਹੈ।
ਹੈ ਨਹੀਂ, ਹੈ ਨਹੀਂ।
ਤਾਂ ਦੁਕਾਨ ਦਾ ਕਿਰਾਇਆ ਕਰੂਆ ਕਿੱਦਾਂ?
ਗਾਹਕ ਬੜਾ ਔਖਾ ਹੈ ਜੀ। ਆ ਵਪਾਰੀ ਬੈਠੇ ਪਏ ਮੇਰੇ ਨਾਲ, ਇਹਨਾਂ ਕੈਸ਼ ਲਈ ਜਾਣਾ ਹੈ, ਸਾਡੇ ਕੋਲ ਕੰਮ ਹੈ ਨਹੀਂ।
ਔਖਾ ਹੋ ਰਿਹਾ। ਕੀ ਨਾਮ ਜੀ?
ਬਿੱਲਾ ਭਾਜੀ।
ਕੀ ਕਾਰੋਬਾਰ ਕੀ ਕਰਦੇ ਪਏ ਹੋ?
ਭਾਜੀ ਇਹ ਫਰੂਟ ਦਾ।
ਤਾਂ ਕਿੱਦਾਂ ਕੰਮ ਕਿੱਦਾਂ ਚੱਲਦਾ ਪਿਆ?
ਕੰਮਕਾਰ ਭਾਜੀ ਮੰਦੇ ਦਾ ਯਾਰ।
ਗਰਮੀ ਕਰਕੇ?
ਗਰਮੀ ਬਹੁਤ ਜ਼ਿਆਦਾ ਹੈ ਨਾ, ਬਾਜ਼ਾਰਾਂ ਵਿੱਚ ਗਾਹਕ ਨਹੀਂ ਪੈਂਦਾ ਪਿਆ। ਸੌਦੇ ਪਾਈਦੇ ਆ, ਸੌਦੇ ਖਰਾਬ ਹੋ ਜਾਂਦੇ ਆ ਸ਼ਾਮਾਂ ਤੱਕ। ਗਾਹਕ ਹੀ ਹੈ ਨਹੀਂ ਜੀ, ਗਰਮੀ ਕਰਕੇ ਬਹੁਤ ਜ਼ਿਆਦਾ ਗਰਮੀ ਆ।
ਮੇਰਾ ਨਾਮ ਮਨਜੀਤ ਸਿੰਘ ਅਰੋੜਾ ਜੀ।
ਕਾਹਦਾ ਕਾਰੋਬਾਰ ਆਪਣਾ?
ਮੇਰਾ ਭਾਂਡੇ ਵਾਲਾ ਸਰ।
ਗਰਮੀ 'ਚ ਕਾਰੋਬਾਰ ਕਿੱਦਾਂ ਚੱਲ ਰਿਹਾ, ਗਾਹਕ ਆ ਰਹੇ ਦੁਕਾਨ ਤੇ?
ਬਹੁਤ ਮੰਦਾ ਮਾਰਾ, ਕਾਰੋਬਾਰ ਹੈ ਨਹੀਂ, ਕਾਰੋਬਾਰ ਠੱਪ ਪਿਆ ਹੋਇਆ, ਬਹੁਤ ਬੁਰਾ ਹਾਲ ਆ। ਰੱਬ ਕਰੇ, ਪ੍ਰਮਾਤਮਾ ਕਰੇ, ਮੀਂਹ ਪਵੇ ਤੇ ਕਾਰੋਬਾਰ 'ਚ ਵਾਧਾ ਹੋਵੇ ਮਹਾਰਾਜ। ਹਰ ਬੰਦਾ ਬਹੁਤ ਪਰੇਸ਼ਾਨ ਆ ਮਹਾਰਾਜ। ਗਰਮੀ ਇਸ ਵਾਰ 45, 46, 47 ਦਾ ਟੈਂਪਰੇਚਰ ਹੋ ਚੁੱਕਾ ਮਹਾਰਾਜ। ਇਸ ਵਾਰੀ ਹਾਲ ਬਹੁਤ ਮਾੜਾ ਹੈ ਇਸ ਟਾਈਮ, ਹਰ ਬੰਦਾ ਰੋਟੀ ਤੋਂ ਬਹੁਤ ਹੀ ਤੰਗ ਆ ਮਹਾਰਾਜ ਇਸ ਟਾਈਮ। ਇਹ ਤਾਂ ਪ੍ਰਮਾਤਮਾ ਮੀਂਹ ਦੇ ਹੁਣ ਕਰੇ, ਮੀਂਹ ਵਾਸਤੇ ਹੀ ਹਰ ਬੰਦਾ ਤਰਸ ਰਿਹਾ ਮਹਾਰਾਜ ਨੇ।